ਇੱਕ ਪਾਸੇ ਤਾਂ ਇਹੀ ਭਗਵੰਤ ਮਾਨ ਸਰਕਾਰ ਵਿਚੋਲੇ ਦਾ ਕਹਿੰਦੀ ਕੰਮ ਕਰਦੇ ਹਾਂ, ਅਸੀਂ ਸੈਂਟਰ ਸਰਕਾਰ ਤੋਂ ਮੰਗਾਂ ਮਨਵਾ ਕੇ ਦੇਵਾਂਗੇ, ਪਰ ਦੂਜੇ ਪਾਸੇ ਉਹਨਾਂ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਚੰਡੀਗੜ੍ਹ ਤੋਂ ਬਈ ਉਹਨਾਂ ਦੀਆਂ ਗ੍ਰਿਫਤਾਰੀਆਂ ਪੈਂਦੀਆਂ, ਪਰ ਕਿਸਾਨਾਂ ਦਾ ਸਮਾਨ ਆ ਖਤਾਨਾ ਸਿੱਟਿਆ ਜਾਂਦਾ, ਆਪਦੇ ਘਰਾਂ ਨੂੰ ਲੁੱਟਿਆ ਜਾਂਦਾ।
ਟਰਾਲੀ ਚੋਰ, ਟਰਾਲੀ ਚੋਰ।
ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨਾਂ ਨੇ ਬਹੁਤ ਹੀ ਗੰਦਾ ਕੰਮ ਕੀਤਾ, ਜਿਹੜਾ ਕਿਸਾਨਾਂ ਦੀਆਂ ਟਰਾਲੀਆਂ ਤੱਕ ਚੋਰੀ ਕਰ ਲਈਆਂ।
ਸਰਕਾਰ ਨੇ ਜ਼ਬਰ ਕੀਤਾ, ਭਗਵੰਤ ਮਾਨ ਦੀ ਸਰਕਾਰ ਨੇ ਪੰਜ ਮਾਰਚ ਨੂੰ ਕਿਸਾਨਾਂ ਨੂੰ ਚੰਡੀਗੜ੍ਹ ਵਿੱਚ ਨਹੀਂ ਜਾਣ ਦਿੱਤਾ। ਉੱਨੀ ਤਰੀਕ ਦੀ ਮੀਟਿੰਗ ਬੁਲਾ ਕੇ ਕਿਸਾਨਾਂ ਨੂੰ ਗ੍ਰਿਫਤਾਰ ਕਰਨਾ ਤੇ ਮਤਲਬ ਜ਼ਬਰ ਕਰਕੇ ਉਸ ਮੋਰਚੇ ਨੂੰ ਬਾਰਡਰਾਂ ਤੋਂ ਖਦੇੜ ਦੇਣਾ, ਇਹ ਬਹੁਤ ਨਿੰਦਣਯੋਗ ਗੱਲ ਆ। ਉਹਦੇ
ਗੁਰਲਾਲ ਕਨੌਰ, ਗੁਰਲਾਲ ਕਨੌਰ।
ਉਹਨਾਂ ਦੇ ਵਿੱਚ ਵੱਡਾ ਰੋਸ ਆ, ਪਿੰਡ ਪਿੰਡ ਬਾਈਕਾਟ ਕੀਤੇ ਜਾ ਰਹੇ ਨੇ ਔਰ ਅਸੀਂ ਇਹ ਚੀਜ਼ ਸ਼ਰੇਆਮ ਕਹਿੰਦੇ ਆ ਵੀ ਬਾਈ ਹੁਣ ਪਿੰਡਾਂ 'ਚ ਸੋਚ ਸਮਝ ਕੇ ਵੜਿਓ, ਕਿਉਂਕਿ ਅਸੀਂ ਕਿਸੇ ਦਾ ਘਿਰਾਓ ਨਹੀਂ ਕਰਦੇ, ਸਾਡੇ ਕੋਲੇ ਵੱਡੇ ਸਵਾਲ ਆ।
ਇਹ ਇਹਨਾਂ ਨੇ ਧੋਖਾ ਨਹੀਂ ਤੀ ਕਰਨਾ ਚਾਹੀਦਾ ਸਾਡੇ ਕਿਸਾਨਾਂ ਨਾਲ, ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ।
ਸਣੀ ਸਾਨੂੰ ਐਂ ਲੱਗ ਰਿਹਾ ਬਾਈ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਬਾਈ ਸਾਡੇ ਕੋਲੇ ਬਹੁਤ ਪਾਵਰ ਆ, ਅਸੀਂ ਮਨ ਮਰਜ਼ੀ ਨਾਲ ਫੈਸਲੇ ਲੈ ਸਕਦੇ ਆ, ਪਰ ਆਹ ਦੇਖ ਲਓ ਕੁਛ ਦਿਨਾਂ ਤੋਂ ਆ ਬਾਈ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਵਿਗੜੇ ਇਸ ਕਰਕੇ ਨੇ ਕਿਉਂਕਿ ਇੱਥੇ ਦਾ ਕੋਈ ਮੁੱਖ ਮੰਤਰੀ ਨਹੀਂ ਸਾਨੂੰ ਜਾਪ ਰਿਹਾ।
ਜਦੋਂ ਇਹ ਭਗਵੰਤ ਮਾਨ ਸਰਕਾਰ ਖੜੀ ਹੋਈ ਹੈ, ਉਦੋਂ ਲੋਕਾਂ ਨਾਲ ਕਿੰਨੇ ਵਾਅਦੇ ਕੀਤੇ ਨੇ ਇਹਨਾਂ ਨੇ, ਕਿੰਨਾ ਕੁਛ ਕੀਤਾ ਹੈ, ਮੈਂ ਆਹ ਕਰ ਦੂੰ, ਮੈਂ ਵਾਹ ਕਰ ਦੂੰ, ਅੱਜ ਤੱਕ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਇਹਨਾਂ ਨੇ।
ਦੇਖੋ ਜੀ, ਅੱਜ ਪੂਰੇ ਪੰਜਾਬ ਦੇ ਵਿੱਚ ਰੋਸ ਆ ਬਹੁਤ ਵੱਡਾ, ਖਾਸ ਕਰਕੇ ਝਾੜੂ ਪਾਰਟੀ ਨੂੰ ਲੈ ਕੇ, ਕਿਉਂਕਿ ਪਿਛਲੇ ਦੋ ਹਜ਼ਾਰ ਚੌਵੀ ਤੋਂ ਤੇਰਾਂ ਫਰਵਰੀ ਤੋਂ ਲੈ ਕੇ ਜਿਹੜਾ ਕਿਸਾਨਾਂ ਨੇ ਦਿੱਲੀ ਨੂੰ ਜਾਣ ਵਾਸਤੇ ਧਰਨਾ ਸ਼ੁਰੂ ਕੀਤਾ ਸੀਗਾ, ਪਰ ਸੈਂਟਰ ਸਰਕਾਰ ਨੇ ਮੂਹਰੇ ਕੰਧਾਂ ਕਰਕੇ ਸ਼ੰਭੂ ਤੇ ਖਨੌਰੀ ਰੋਕ ਲਿਆ ਸੀ। ਉੱਥੇ ਇੱਕ ਪਾਸੇ ਤਾਂ ਇਹੀ ਭਗਵੰਤ ਮਾਨ ਸਰਕਾਰ ਵਿਚੋਲੇ ਦਾ ਕਹਿੰਦੀ ਕੰਮ ਕਰਦੇ ਹਾਂ, ਅਸੀਂ ਸੈਂਟਰ ਸਰਕਾਰ ਤੋਂ ਮੰਗਾਂ ਮਨਵਾ ਕੇ ਦੇਵਾਂਗੇ, ਪਰ ਦੂਜੇ ਪਾਸੇ ਉਹਨਾਂ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਚੰਡੀਗੜ੍ਹ ਤੋਂ ਬਈ ਉਹਨਾਂ ਦੀਆਂ ਗ੍ਰਿਫਤਾਰੀਆਂ ਪੈਂਦੀਆਂ, ਪਰ ਕਿਸਾਨਾਂ ਦਾ ਸਮਾਨ ਆ ਖਤਾਨਾ ਸਿੱਟਿਆ ਜਾਂਦਾ, ਆਪਦੇ ਘਰਾਂ ਨੂੰ ਲੁੱਟਿਆ ਜਾਂਦਾ। ਜਾਣੀ ਅੱਜ ਦਾ ਜਿਹੜਾ ਮਾਹੌਲ ਹੈ, ਇੱਕ ਗੱਲ ਕਰਨੀ ਚਾਹੁੰਦਾ ਮੈਂ, ਕਿਉਂਕਿ ਲੋਕਾਂ ਦੇ ਵਿੱਚ ਵੱਡਾ ਰੋਸ ਆ, ਪਿੰਡ ਪਿੰਡ ਬਾਈਕਾਟ ਕੀਤੇ ਜਾ ਰਹੇ ਨੇ ਔਰ ਅਸੀਂ ਇਹ ਚੀਜ਼ ਸ਼ਰੇਆਮ ਕਹਿੰਦੇ ਆ ਵੀ ਬਾਈ ਹੁਣ ਪਿੰਡਾਂ 'ਚ ਸੋਚ ਸਮਝ ਕੇ ਵੜਿਓ, ਕਿਉਂਕਿ ਅਸੀਂ ਕਿਸੇ ਦਾ ਘਿਰਾਓ ਨਹੀਂ ਕਰਦੇ, ਸਾਡੇ ਕੋਲੇ ਵੱਡੇ ਸਵਾਲ ਆ, ਚਾਹੇ ਸ਼ੁਭਕਰਨ ਦੀ ਸ਼ਹੀਦੀ ਦਾ ਹੋਵੇ, ਚਾਹੇ ਸਾਡੇ ਸਮਾਨ ਦੇ ਚੋਰੀ ਦਾ ਹੋਵੇ, ਚਾਹੇ ਬਾਈ ਇੱਕ ਸਾਲ ਸਾਡੇ ਸ਼ੰਭੂ ਤੇ ਖਨੌਰੀ ਬੈਠਣ ਦਾ ਹੋਵੇ, ਇਹ ਸਵਾਲ ਬਾਈ ਤੁਹਾਨੂੰ ਪੁੱਛਾਂਗੇ। ਸਣੀ ਸਾਨੂੰ ਐਂ ਲੱਗ ਰਿਹਾ ਬਾਈ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਬਾਈ ਸਾਡੇ ਕੋਲੇ ਬਹੁਤ ਪਾਵਰ ਆ, ਅਸੀਂ ਮਨ ਮਰਜ਼ੀ ਨਾਲ ਫੈਸਲੇ ਲੈ ਸਕਦੇ ਹਾਂ, ਪਰ ਆਹ ਦੇਖ ਲਓ ਕੁਛ ਦਿਨਾਂ ਤੋਂ ਆ ਬਾਈ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਵਿਗੜੇ ਇਸ ਕਰਕੇ ਨੇ ਕਿਉਂਕਿ ਇੱਥੇ ਦਾ ਕੋਈ ਮੁੱਖ ਮੰਤਰੀ ਨਹੀਂ ਸਾਨੂੰ ਜਾਪ ਰਿਹਾ। ਜਿਹੜੀ ਇੱਕ ਸੁਪਰ ਮੁੱਖ ਮੰਤਰੀ, ਚਾਹੇ ਉਹ ਅਰਵਿੰਦ ਅਰਵਿੰਦ ਕੇਜਰੀਵਾਲ ਆ, ਚਾਹੇ ਮਨੀਸ਼ ਸਿਸੋਦੀਆ, ਇਹ ਦੋਏ ਬਾਈ ਦਿੱਲੀ ਤੋਂ ਹਾਰਨ ਤੋਂ ਬਾਅਦ ਇੱਥੇ ਆ ਕੇ ਪੰਜਾਬ ਦੀਆਂ ਜਿਹੜੀਆਂ ਵਾਗਾਂ ਨੇ ਉਹਨਾਂ ਨੇ ਫੜ ਲਈਆਂ। ਕਿਸੇ ਐਮਐਲਏ ਤੋਂ ਬਿਆਨ ਨਹੀਂ ਦਵਾਉਂਦੇ, ਮੂਹਰੇ ਹੋ ਕੇ ਹਰ ਹਰੇਕ ਪ੍ਰੈਸ ਜਿਹੜੀ ਕਾਨਫਰੰਸ ਆ ਉਹਦੇ ਮੂਹਰੇ ਹੋ ਕੇ ਬਿਆਨਬਾਜ਼ੀ ਕਰਦੇ ਆ। ਜਾਣੀ ਜਿਹੜਾ ਪੰਜਾਬ ਦਾ ਭਵਿੱਖ ਆ ਬਾਈ, ਕਿਉਂਕਿ ਕਦੇ ਵੀ ਦਿੱਲੀ ਨੂੰ ਬਰਦਾਸ਼ਤ ਨਹੀਂ ਕਰਦਾ, ਇਹ ਇਤਿਹਾਸ ਰਿਹਾ। ਜਾਣੀ ਇੱਕ ਲਾਸਟ ਦੇ ਵਿੱਚ ਮੈਂ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਜਿੱਥੇ ਚੁਰਾਸੀ ਕਾਂਗਰਸੀਆਂ ਨੂੰ ਲੈ ਕੇ ਬਹਿ ਗਈ, ਉੱਥੇ ਬੇਅਦਬੀ ਅਕਾਲੀਆਂ ਨੂੰ ਲੈ ਕੇ ਬਹਿ ਗਈ। ਬਾਈ ਆ ਜਿਹੜੀ ਝਾੜੂ ਪਾਰਟੀ ਆ ਉਹਨੂੰ ਇਹ ਕਿਸਾਨੀ ਕੋਲ ਲੈ ਕੇ ਬੈਠੂਗਾ। ਜਿਹੜੀ ਉੱਨੀ ਮਾਰਚ ਦੋ ਹਜ਼ਾਰ ਪੱਚੀ ਦਾ ਜਿਹੜਾ ਦਿਨ ਆ ਕਾਲਾ ਕਿਸਾਨਾਂ ਵਾਸਤੇ ਅਤਿਆਚਾਰ ਹੋਇਆ ਸੀਗਾ, ਇਹ ਬਾਈ ਇਹਨਾਂ ਦੀਆਂ ਜੜ੍ਹਾਂ ਪੱਟ ਕੇ ਜਾਣੀ ਪਿੰਡਾਂ 'ਚ ਵਜਾਉਣਾ ਇਹਨਾਂ ਦਾ ਬਾਈਕਾਟ ਹੋ ਚੁੱਕਿਆ। ਸੋ ਅਸੀਂ ਇਹੀ ਕਹਿਣੀ ਚਾਹੁੰਦੇ ਹਾਂ ਵੀ ਹੁਣ ਬਾਈ ਆਪਣੀ ਇੱਜ਼ਤ ਤੇ ਆਪਣੇ ਮਾਨ ਸਨਮਾਨ ਦਾ ਤੁਸੀਂ ਆਪ ਜ਼ਿੰਮੇਵਾਰ ਹੋ, ਕਿਉਂਕਿ ਤੁਸੀਂ ਦੇਖ ਸਕਦੇ ਹੋ ਹਰੇਕ ਪਿੰਡ ਦੇ ਵਿੱਚ ਵੱਡਾ ਜਿਹੜਾ ਗੁੱਸਾ। ਸੋ ਆਉਣ ਵਾਲੇ ਦਿਨਾਂ 'ਚ ਬਾਈ ਇਹਨਾਂ ਨੂੰ ਭੁਗਤਣਾ ਪਊਗਾ।
ਜਿਹੜਾ ਅੱਜ ਦਾ ਮਸਲਾ ਪਿੰਡ ਤੁੰਗਾ ਦੇ ਵਿੱਚ ਬਲਾਕ NABHA, ਕਿਉਂਕਿ ਜਿਹੜਾ ਸਰਕਾਰ ਨੇ ਜਾਬਰ ਕੀਤਾ, ਭਗਵੰਤ ਮਾਨ ਦੀ ਸਰਕਾਰ ਨੇ ਪੰਜ ਮਾਰਚ ਨੂੰ ਕਿਸਾਨਾਂ ਨੂੰ ਚੰਡੀਗੜ੍ਹ ਵਿੱਚ ਨਹੀਂ ਜਾਣ ਦਿੱਤਾ, ਉੱਨੀ ਤਰੀਕ ਦੀ ਮੀਟਿੰਗ ਬੁਲਾ ਕੇ ਕਿਸਾਨਾਂ ਨੂੰ ਗ੍ਰਿਫਤਾਰ ਕਰਨਾ ਤੇ ਮਤਲਬ ਜਾਬਰ ਕਰਕੇ ਉਸ ਮੋਰਚੇ ਨੂੰ ਬਾਰਡਰਾਂ ਤੋਂ ਖਦੇੜ ਦੇਣਾ, ਇਹ ਬਹੁਤ ਨਿੰਦਣਯੋਗ ਗੱਲ ਆ। ਉਹਦੇ ਸਬੰਧ ਵਿੱਚ ਲੋਕਾਂ ਦੇ ਵਿੱਚ ਰੋਸ ਹੋਇਆ ਤੇ ਅੱਜ ਭਗਵੰਤ ਮਾਨ ਦਾ ਕੋਈ ਵੀ ਮੰਤਰੀ ਜਾਂ ਐਮਐਲਏ ਪਿੰਡ ਦੇ ਵਿੱਚ ਨਾ ਆਉਣ ਦੇ ਸਬੰਧ ਦੇ ਵਿੱਚ ਅਸੀਂ ਨੇ ਪ੍ਰੋਗਰਾਮ ਰੱਖਿਆ ਕਿ ਕਿਸੇ ਵੀ ਐਮਐਲਏ ਦੇ ਅਧਿਕਾਰੀ ਨੂੰ, ਮਤਲਬ ਭਗਵੰਤ ਮਾਨ ਦੀ ਸਰਕਾਰ ਦਾ ਕੋਈ ਵੀ ਅਧਿਕਾਰੀ ਤੁੰਗਾ ਪਿੰਡ ਵਿੱਚ ਆ ਕੇ ਨਾ ਵੜੇ। ਜੇ ਵੜੂਗਾ ਖੁਦ ਜ਼ਿੰਮੇਵਾਰ ਹੋਊਗਾ, ਕਿਉਂਕਿ ਜਿਵੇਂ ਭਗਵੰਤ ਮਾਨ ਨੇ ਕਿਹਾ ਸੀ, ਕਹਿੰਦਾ ਡਲਾ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ, ਉਹ ਕੰਮ ਉਹਦੇ ਨਾਲ ਨਾ ਹੋ ਜੇ। ਇਸ ਕਰਕੇ ਉਹ ਤੁੰਗਾ ਦੇ ਵਿੱਚ ਪੈਰ ਨਾ ਐਂਟਰੀ ਨਾ ਪਾਵੇ ਕੋਈ ਵੀ ਉਹਨਾਂ ਦਾ ਆਗੂ, ਕਿਉਂਕਿ ਸਰਕਾਰਾਂ ਨੇ ਬਹੁਤ ਜ਼ਿਆਦਾ ਜਾਬਰ ਕੀਤਾ, ਜਾਬਰ ਕਰਦੀਆਂ ਹੁੰਦੀਆਂ ਨੇ ਸਰਕਾਰਾਂ, ਲਹਿਰ ਨੂੰ ਕੁਚਲਣ ਦੀ ਕੋਸ਼ਿਸ਼ ਕਰਦੀਆਂ ਨੇ, ਲਹਿਰਾਂ ਦਬ ਜਾਂਦੀਆਂ ਹੁੰਦੀਆਂ ਨੇ, ਪਰ ਲਹਿਰਾਂ ਕਦੇ ਖਤਮ ਨਹੀਂ ਹੋਇਆ ਕਰਦੀਆਂ, ਲਹਿਰਾਂ ਫੇਰ ਉੱਠ ਖੜਦੀਆਂ ਹੁੰਦੀਆਂ ਨੇ, ਕਿਉਂਕਿ ਸਰਕਾਰ ਹੁੰਦੀ ਆ ਤਾਕਤਵਰ, ਉਹ ਜਿੰਨਾ ਮਰਜ਼ੀ ਜ਼ਬਰ ਕਰ ਸਕਦੇ ਆ, ਲੋਕ ਜ਼ਬਰ ਝੱਲਦੇ ਆਏ ਨੇ। ਹੱਕੀ ਮੰਗਾਂ ਲਈ ਸਦਾ ਲੜਦੇ ਰਹਾਂਗੇ, ਸਦਾ ਆਵਾਜ਼ ਮਜ਼ਦੂਰਾਂ ਤੇ ਕਾਮਿਆਂ ਦੀ ਚੱਕਦੇ ਰਹਾਂਗੇ। ਅਸੀਂ ਆਪਦੇ ਹੱਕਾਂ ਲਈ ਕਦੇ ਵੀ ਪਿਛਾਂਹ ਨਹੀਂ ਹਟਾਂਗੇ, ਚਾਹੇ ਕੋਈ ਵੀ ਸਰਕਾਰ ਆ ਜੇ, ਅਸੀਂ ਜ਼ਬਰ ਝੱਲਣ ਨੂੰ ਤਿਆਰ ਹਾਂ ਤੇ ਟੱਕਰ ਲੈਣ ਨੂੰ ਵੀ ਤਿਆਰ ਹਾਂ।
ਮਸਲੇ ਤਾਂ ਸਾਡੇ ਇੱਦਾਂ ਦੀ ਨੇ ਵੀ ਜਿਵੇਂ ਹੁਣ ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਕਿਸਾਨਾਂ ਨਾਲ ਧੱਕਾ ਹੋਇਆ ਵੀ ਬੜਾ ਨਿੰਦਣਯੋਗ ਆ। ਬਾਕੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨਾਂ ਨੇ ਬਹੁਤ ਹੀ ਗੰਦਾ ਕੰਮ ਕੀਤਾ, ਜਿਹੜਾ ਕਿਸਾਨਾਂ ਦੀਆਂ ਟਰਾਲੀਆਂ ਤੱਕ ਚੋਰੀ ਕਰ ਲਈਆਂ। ਟਰਾਲੀਆਂ ਵੀ ਛੱਡੋ, ਕੇਬਲਾਂ ਵੀ ਲਾਹ ਲਈਆਂ, ਭਾਂਡੇ ਵੀ ਚੱਕ ਲਏ, ਖਾਣ ਪੀਣ ਦਾ ਸਮਾਨ ਵੀ ਚੋਰੀ ਕਰ ਲਿਆ, ਗੱਦੇ ਵੀ ਲੈ ਗਏ। ਬੜੀ ਸ਼ਰਮ ਦੀ ਗੱਲ ਆ, ਜੇ ਪਿੰਡ ਦੇ ਵਿੱਚ ਬੰਦਾ ਕੋਈ ਚੋਰੀ ਕਰ ਲੈਂਦਾ, ਉਹਨੂੰ ਬੜਾ ਜਾਣੀ ਪਿੰਡ ਵਾਲੇ ਜਾਣੀ ਉਹਦੇ 'ਤੇ ਜ਼ਬਰ ਕਰਦੇ ਨੇ। ਅਤੇ ਇਹ ਸਰਕਾਰ ਦਾ ਹੁਣ ਜਾਣੀ ਤਖਤਾ ਪਲਟ ਹੋ ਜਾਣਾ, ਲੋਕਾਂ ਨੇ ਇਹਨਾਂ ਨੂੰ ਹੁਣ ਮੂੰਹ ਨਹੀਂ ਲਾਉਣਾ। ਪਿੰਡਾਂ 'ਚ ਵੜਨਗੇ ਤਾਂ ਪਿੰਡਾਂ 'ਚ ਲੋਕ ਇਹਨਾਂ ਨਾਲ ਬੜਾ ਸਵਾਲ ਕਰਨਗੇ, ਜਿਹੜੇ ਉਹ ਸਵਾਲਾਂ ਦੇ ਇਹਨਾਂ ਕੋਲੇ ਜਵਾਬ ਹੈ ਨਹੀਂ ਅਤੇ ਉਹਦੇ ਤੋਂ ਇਹ ਭੱਜਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜਾ ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਸਾਡੇ ਕਿਸਾਨਾਂ ਤੇ ਤਸ਼ੱਦਦ ਹੋਇਆ, ਉਹਦੀ ਅਸੀਂ ਘੋਰ ਨਿੰਦਿਆ ਕਰਦੇ ਹਾਂ। ਇਹ ਹੋਣਾ ਨਹੀਂ ਤੀ ਚਾਹੀਦਾ ਸਰਕਾਰਾਂ ਨੂੰ। ਸਰਕਾਰ ਆਪਦੇ ਤਲਵੇ ਤੋਂ ਕਿਸਾਨਾਂ ਤੇ, ਫਿਰ ਜਿਹੜਾ ਉਹਨਾਂ ਦਾ ਸਰਕਾਰ ਨੇ ਚੋਰੀ ਕਰਿਆ ਸਮਾਨ, ਉਹਨਾਂ ਨੂੰ ਮੀਟਿੰਗ ਦਾ ਬਹਾਨਾ ਦੇ ਕੇ ਉੱਥੇ ਹੀ ਗ੍ਰਿਫਤਾਰ ਕਰੀ ਹੈ, ਇਹ ਨਿੰਦਣਯੋਗ ਆ। ਇਹ ਇਹਨਾਂ ਨੇ ਧੋਖਾ ਨਹੀਂ ਤੀ ਕਰਨਾ ਚਾਹੀਦਾ ਸਾਡੇ ਕਿਸਾਨਾਂ ਨਾਲ। ਇਹ ਬਹੁਤ ਹੀ ਨਿੰਦਣਯੋਗ ਘਟਨਾ ਗੀ।
ਹੁਣ ਤੁਸੀਂ ਪਿੰਡ ਵੱਲੋਂ ਕੀ ਕਰਨਾ ਚਾਹੁੰਦੇ ਹੋ?
ਪਿੰਡ ਵੱਲੋਂ ਅਸੀਂ ਆਪਦੀਆਂ ਸ- ਇਹਨਾਂ ਦਾ ਆਮ ਆਦਮੀ ਪਾਰਟੀ ਦਾ, ਬੀਜੇਪੀ ਦਾ ਅਸੀਂ ਬਾਈਕਾਟ ਕਰਦੇ ਹਾਂ ਜੀ। ਅਸੀਂ ਉਹਨਾਂ ਨੂੰ ਵੜਨ ਨਹੀਂ ਦੇਵਾਂਗੇ।
ਸਮੱਸਿਆ ਹੈ, ਜਦੋਂ ਇਹ ਭਗਵੰਤ ਮਾਨ ਸਰਕਾਰ ਖੜੀ ਹੋਈ ਹੈ, ਉਦੋਂ ਲੋਕਾਂ ਨਾਲ ਕਿੰਨੇ ਵਾਅਦੇ ਕੀਤੇ ਨੇ ਇਹਨਾਂ ਨੇ, ਕਿੰਨਾ ਕੁਛ ਕੀਤਾ ਹੈ, ਮੈਂ ਆਹ ਕਰ ਦੂੰ, ਮੈਂ ਵਾਹ ਕਰ ਦੂੰ। ਅੱਜ ਤੱਕ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਇਹਨਾਂ ਨੇ। ਜੋ ਕਿ ਕਿਸਾਨਾਂ ਨੇ ਇੱਕੀ ਆਪਣੇ ਬਾਰਾਂ ਫਰਵਰੀ ਨੂੰ ਪਿੰਡਾਂ ਚੋਂ ਚੱਲ ਕੇ ਤੇਰਾਂ ਫਰਵਰੀ ਨੂੰ ਜਦ ਆਪਾਂ ਦਿੱਲੀ ਨੂੰ ਪਹੁੰਚੇ ਹਾਂ, ਤਾਂ ਇਹਨਾਂ ਨੇ ਕਿੱਡੇ ਕਿੱਡੇ ਮੂਹਰੋਂ ਬੈਰੀਕੇਡ ਲਾ ਕੇ ਕੰਧਾਂ ਕਰਕੇ ਕਿਸਾਨਾਂ ਨੂੰ ਰੋਕਿਆ ਗਿਆ, ਕਿਸਾਨਾਂ ਤੇ ਸ਼ਹਾਦਤ ਕੀਤਾ ਗਿਆ। ਤੇ ਇੱਕੀ ਤਰੀਕ ਨੂੰ ਇੱਕੀ ਤਰੀਕ ਨੂੰ ਸ਼ੁਭਕਰਨ ਦੇ ਗੋਲੀ ਮਾਰ ਕੇ ਇਹਨਾਂ ਨੇ ਸ਼ਹੀਦ ਕੀਤਾ ਤੇ ਹਾਲੇ ਤੱਕ ਉਹਦੇ ਤੇ ਐਫ ਆਰ I ਦਰਜ ਨਹੀਂ ਹੋਈ। ਇਹ ਨਹੀਂ ਪਤਾ ਲੱਗਦਾ ਵੀ ਕੀ ਕਰ ਰਹੀ ਹੈ ਸਰਕਾਰ, ਕੀ ਕਰ ਰਹੀ ਨਾ ਕਰ ਰਹੀ ਹੈ। ਇਹ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਜਿਹੜੀ ਸਰਕਾਰ ਹੈ, ਇਹ ਅੱਤਵਾਦੀਆਂ ਦੀ ਸਰਕਾਰ ਹੈ। ਇਹ ਆਮ ਪੰਜਾਬ ਨੂੰ ਕਹਿੰਦੇ ਨੇ ਨਾ ਵੀ ਇਹ ਅੱਤਵਾਦੀ ਨੇ, ਇਹ ਫਲਾਣੇ ਨੇ, ਧਮਕੇ ਨੇ। ਇਹ ਜਿਹੜੀ ਸਰਕਾਰ ਹੈ, ਸਿਰਫ ਅੱਤਵਾਦੀਆਂ ਦੀ ਸਰਕਾਰ ਹੈ। ਇਹਨਾਂ ਨੇ ਉੱਨੀ ਤਰੀਕ ਨੂੰ ਕਿਸਾਨਾਂ ਦੇ ਦੋਨਾਂ ਫੋਰਮਾਂ ਨੂੰ ਬੁਲਾ ਕੇ ਮੀਟਿੰਗ ਕੀਤੀ ਹੈ ਚੰਡੀਗੜ੍ਹ ਦੇ ਵਿੱਚ। ਚੰਡੀਗੜ੍ਹ ਦੇ ਵਿੱਚ ਪਹਿਲਾਂ ਮੀਟਿੰਗ ਰਾਤ ਦੀ ਤੀ, ਉਸ ਤੋਂ ਬਾਅਦ ਇਹਨਾਂ ਨੇ ਸਵੇਰੇ ਦੁਪਹਿਰੇ ਦੀ ਮੀਟਿੰਗ ਰੱਖੀ। ਮੀਟਿੰਗ ਤੋਂ ਬਾਅਦ ਜਦ ਆਗੂ ਆਪਣੇ ਵਾਪਸ ਆਉਣ ਲੱਗੇ ਤਾਂ ਇਹਨਾਂ ਨੇ ਗ੍ਰਿਫਤਾਰੀਆਂ ਪਾਈਆਂ ਨੇ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਚਾਰ ਮਹੀਨਿਆਂ ਤੋਂ ਮਰਨ ਵਰਤ ਤੇ ਬੈਠੇ ਸੀ, ਉਹਨਾਂ ਦੀ ਵੀ ਇਹਨਾਂ ਨੇ ਗ੍ਰਿਫਤਾਰੀ ਕੀਤੀ ਹੈ, ਜਿਹੜਾ ਕਿ ਉਹਨਾਂ ਨੇ ਪਾਣੀ ਤੋਂ ਬਗੈਰ ਹੋਰ ਕੁਛ ਨਹੀਂ ਖਾਧਾ ਪੀਤਾ। ਇਹਨਾਂ ਨੂੰ ਇਹ ਚੀਜ਼ ਦੀ ਸ਼ਰਮ ਆਉਣੀ ਚਾਹੀਦੀ ਹੈ, ਜੋ ਕਿ ਚਾਰ ਮਹੀਨਿਆਂ ਤੋਂ ਕਿਸਾਨ ਕੁਛ ਵੀ ਨਹੀਂ ਖਾਧਾ, ਕੁਛ ਨਹੀਂ ਪੀਤਾ, ਇਹਨਾਂ ਨੇ ਉਸ ਟਾਈਮ ਉਹਨੂੰ ਫੜ ਕੇ ਜੇਲ੍ਹ 'ਚ ਸੁੱਟਿਆ ਤੇ ਇਹ ਬਹੁਤ ਨਿੰਦਣਯੋਗ ਹੈ। ਉਸ ਤੋਂ ਬਾਅਦ ਉੱਨੀ ਤਰੀਕ ਨੂੰ ਸ਼ਾਮ ਨੂੰ ਇਹਨਾਂ ਨੇ ਜਿਹੜੇ ਸਾਡੇ ਜਿੰਨੇ ਵੀ ਸੈੱਡ ਪਾਏ ਹੋਏ ਤੇ ਜੋ ਵੀ ਕੀਤਾ ਹੋਇਆ ਸੀ, ਇਹਨਾਂ ਨੇ ਉਹ ਖਦੇੜੇ ਨੇ। ਇਹ ਕਹਿੰਦੇ ਨੇ ਪੀਲਾ ਪੰਜਾ ਚਲਾਇਆ, ਪੀਲਾ ਸਮਾਨ ਬਿਲਕੁਲ ਨਹੀਂ, ਸਮਾਨ ਸਾਡਾ ਸਾਰਾ ਉਹਨਾਂ ਲਵੇ ਹੈ।
ਸਮਾਨ ਆ ਚੁੱਕਿਆ ਸਾਰਾ ਜੀ ਕਿਸਾਨਾਂ ਕੋਲ?
ਸਾਡੇ ਪਿੰਡ ਦਾ ਖੁਦ ਗੱਦੇ ਤੇ ਆਪਣੇ ਸਿਲੰਡਰ, ਗੈਸ ਚੁੱਲ੍ਹਾ, ਕੇਬਲਾਂ ਵੀ ਨਹੀਂ ਛੱਡੀਆਂ, ਕੇਬਲਾਂ ਵੀ ਲਾ ਲਿਆ। ਕੇਬਲਾਂ ਦਾ ਸਬੂਤ ਸਾਡੇ ਲਵੇ ਹੈ। ਜੇ ਕੋਈ ਸਬੂਤ ਲੈਣਾ ਚਾਹੁੰਦਾ ਹੈ, ਜਿਹੜੇ ਬੰਦੇ ਕੇਬਲਾਂ ਲਾ ਕੇ ਲੈ ਕੇ ਗਏ ਨੇ, ਉਹਨਾਂ ਦੀ ਵੀਡੀਓ ਸਾਡੇ ਲਵੇ ਹੈ, ਅਸੀਂ ਉਹ ਵੀਡੀਓ ਦੇ ਸਕਦੇ ਹਾਂ। ਜੇ ਗੌਰਮੈਂਟ ਕਹੇ ਨਾ ਵੀ ਅਸੀਂ ਤੁਹਾਡੇ ਕੇਬਲਾਂ ਕਢਾ ਦਾਂਗੇ, ਤਾਂ ਅਸੀਂ ਬੰਦਾ ਦਿੰਦੇ ਹਾਂ, ਸਾਡੇ ਕੇਬਲਾਂ ਕਢਾ ਦੇਵੇ।